ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਈ ਸਹਾਇ। ਦਸਵੇਂ ਪਾਤਸ਼ਾਹ ਕਲਗੀਧਰ ਪਿਤਾ ਜੀ ਸਭ ਥਾਈਂ ਹੋਇਓ ਜੀ ਸਹਾਇ। ਦਸਾਂ ਗੁਰੂਆਂ ਦੀ ਜਗਦੀ ਜੋਤ ਹਾਜ਼ਰ ਹਜ਼ੂਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਸ੍ਰੀ ਗੁਰੂ ਪਾਤਸ਼ਾਹ ਜੀ ਆਪਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹਿ ਦੇਖ ਕੇ ਅਣਡਿੱਠ ਕੀਤਾ।
ਵਾਹਿਗੁਰੂ।
ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਤਸੀਹੇ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਚਿਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਮਹਾਨ ਪੁਰਸ਼ਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਸ੍ਰੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਸ੍ਰੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਵਾਹਿਗੁਰੂ। ਵਾਹਿਗੁਰੂ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪਾਤਸ਼ਾਹ ਜੀਓ, ਬਖਸ਼ੋ ਜੀ ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਤ ਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ। ਅੰਤਰਜਾਮੀ ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹੋਰ ਗੁਰਦੁਆਰਿਆਂ, ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨਦਾਰ ਅਤੇ ਸੇਵਾ ਸੰਭਾਲਤਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਰਮੇਸ਼ਰ ਦੀਨਾ ਬੰਧੂ ਸੱਚੇ ਪਾਤਸ਼ਾਹ, 10 ਪਾਤਸ਼ਾਹੀਆਂ ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਬਾਬਾ ਬੁੱਢਾ ਸਾਹਿਬ ਜੀ, ਗੁਰੂ ਸਾਹਿਬ ਜੀ, ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਅਕਾਲ ਚੈਨਲ ਸੰਸਥਾ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਮੂਰਤ ਗੁਰੂ ਪਾਤਸ਼ਾਹ ਜੀ ਲੈਂਟਰ ਦੀ ਮਹਾਰਾਜ ਉਸਾਰੀ ਹੋਣ ਲੱਗੀ। ਗੁਰੂ ਪਾਤਸ਼ਾਹ ਜੀ, ਗੁਰੂ ਰਾਮਦਾਸ ਸੋਢੀ ਧੰਨ ਪਿਤਾ ਜੀ, ਕਰੋ ਕਿਰਪਾ, ਲੈਂਟਰ ਪਾਉਣ ਵਾਸਤੇ ਆਗਿਆ ਬਖਸ਼ਿਸ਼ ਕਰੋ। ਮਹਾਰਾਜ ਅਕਾਲ ਚੈਨਲ ਸੰਸਥਾ ਦੀਆਂ ਚੜ੍ਹਦੀਆਂ ਕਲਾ ਕਰੋ ਪਾਤਸ਼ਾਹ ਜੀ, ਸਮੂਹ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰੋ, ਰਹਿਮਤਾਂ ਭਰੇ ਹੱਥ ਰੱਖੋ, ਸਭਨਾਂ ਦੇ ਕਾਰੋਬਾਰਾਂ ਵਿੱਚ ਵਾਧੇ ਕਰੋ, ਨਾਮਦਾਨ, ਤੰਦਰੁਸਤੀਆਂ, ਦਾਤਾਂ, ਗੁਰਸਿੱਖੀ ਜੀਵਨ ਮਹਾਰਾਜ ਚੜ੍ਹਦੀਆਂ ਕਲਾ ਚ ਰੱਖੋ। ਗੁਰੂ ਕਲਗੀਧਰ ਪਿਤਾ ਜੀ ਰਹਿਮਤਾਂ ਵਰਤਾਓ ਪਾਤਸ਼ਾਹ ਜੀ।
ਮਹਾਰਾਜ ਸੇਵਕਾਂ ਨੂੰ ਮਹਾਰਾਜ ਮਿੱਠਾ ਪ੍ਰਸਾਦ ਹਾਜ਼ਰ ਹੈ, ਮਹਾਰਾਜ ਪ੍ਰਵਾਨ ਕਰੋ, ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਰਤਾਉਣ ਦੀ ਆਗਿਆ ਬਖਸ਼ੋ, ਚੜ੍ਹਦੀਆਂ ਕਲਾ ਬਖਸ਼ੋ। ਦਾਤਾ ਜੀ ਕਰੋ ਕਿਰਪਾ, ਲੈਂਟਰ ਪਾਉਣ ਵਾਸਤੇ ਆਗਿਆ ਬਖਸ਼ਿਸ਼ ਕਰੋ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮਪੁਰਾ ਪਿੰਡ ਦੇ ਵਿੱਚ ਆ। ਸ਼ਾਮਪੁਰਾ ਵੀਰ ਮੰਗਪ੍ਰੀਤ ਸਿੰਘ ਸਾਡੇ ਨਾਲ ਆ। ਜਦੋਂ ਹੜ੍ਹ ਆਇਆ ਸੀ ਇਸ ਇਲਾਕੇ ਦੇ ਵਿੱਚ ਤੇ ਬਹੁਤਾਤ ਇਲਾਕਿਆਂ ਦੇ ਵਿੱਚ ਸੇਵਾਵਾਂ Akaal Aid ਵੱਲੋਂ ਕਰਵਾਈਆਂ ਗਈਆਂ ਸੰਗਤ ਦੇ ਸਹਿਯੋਗ ਦੇ ਨਾਲ। ਤੇ ਅੱਜ ਜਿਹੜੀ ਮੰਗਪ੍ਰੀਤ ਸਿੰਘ ਦੇ ਘਰ ਦੀ ਸੇਵਾ ਚੱਲ ਰਹੀ ਸੀ, ਅੱਜ ਉੱਥੇ ਪਹੁੰਚੇ ਹੋਏ ਆ। ਸੇਵਾਵਾਂ ਜੰਗੀ ਪੱਧਰ ਤੇ ਚੱਲ ਰਹੀਆਂ ਵਾ। ਅੱਜ ਲੈਂਟਰ ਦੀ ਸੇਵਾ ਵਾ। ਮੰਗਪ੍ਰੀਤ ਸਿੰਘ ਸ਼ਾਮਪੁਰੇ ਪਿੰਡ ਤੋਂ ਆ ਵੀਰ, ਤੇ ਲਾਗੇ ਬਿਲਕੁਲ ਰਮਦਾਸ ਤੇ ਡੇਰਾ ਬਾਬਾ ਨਾਨਕ ਅਜਨਾਲਾ। ਜੇ ਆਪਾਂ ਦੂਰੋਂ ਵੇਖਦੇ ਹਾਂ ਤੇ ਫਿਰ ਇਹਨੂੰ ਡੇਰਾ ਬਾਬਾ ਨਾਨਕ ਅਜਨਾਲੇ ਵਾਲੀ ਸਾਈਡ ਵੀ ਕਹਿ ਦਿੰਦੇ ਆ। ਉਹ ਤਾਂ ਬਿਲਕੁਲ ਰਮਦਾਸ ਦੇ ਨੇੜੇ ਛੋਟਾ ਜਿਹਾ ਪਿੰਡ ਆ ਸ਼ਾਮਪੁਰਾ। ਤੇ ਸ਼ਾਮਪੁਰਾ ਤੋਂ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਵੀਰ ਮੰਗਪ੍ਰੀਤ ਦਿੰਦੇ ਆ ਤੇ ਮੰਗਪ੍ਰੀਤ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ। ਮੰਗਪ੍ਰੀਤ।
ਵਾਹਿਗੁਰੂ ਖਾਲਸਾ ਫਤਿਹ ਜੀ।
ਕਿਵੇਂ ਹੋ? ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਜੀ, ਤੇ ਬਹੁਤ ਖੁਸ਼ੀ ਆ ਜੀ, ਸ਼ੁਕਰ ਹੈ ਮਹਾਰਾਜ ਦਾ, ਗੁਰੂ ਰਾਮਦਾਸ ਦਾ, ਤੁਹਾਡੀ ਮਿਹਰਬਾਨੀ। ਸੰਗਤ, ਹਾਂ, ਸੰਗਤਾਂ ਦੇ ਸਹਿਯੋਗ ਨਾਲ ਚਲੋ ਆਪਣਾ ਘਰ ਬਣ ਡਿਆ, ਲੈਂਟਰ ਪੈਣ ਡਿਆ ਅੱਜ ਜੀ। ਮਹਾਰਾਜ ਸਰ ਜੀ ਚੜ੍ਹਦੀ ਕਲਾ ਕਰੇ ਜੀ। ਬਹੁਤ ਖੁਸ਼ੀ ਅੱਜ ਜੀ ਆਪਾਂ ਨੂੰ।
ਮੰਗਪ੍ਰੀਤ, ਪਾਣੀ ਆਉਣ ਤੋਂ ਬਾਅਦ ਜੋ ਇਲਾਕੇ ਦੇ ਵਿੱਚ ਸੰਗਤ ਨੇ ਸੇਵਾਵਾਂ ਕੀਤੀਆਂ, ਕਿਵੇਂ ਦੇ ਰਿਹਾ ਕਾਰਜ? ਤੇਰੇ ਨਾਲ ਲਗਾਤਾਰ ਅਸੀਂ ਸੰਪਰਕ ਦੇ ਵਿੱਚ ਆ, ਮਿਲਦੇ ਗਿਲਦੇ ਵੀ ਰਹਿੰਦੇ ਆ ਤੈਨੂੰ।
ਨਹੀਂ ਨਹੀਂ, ਤੁਸੀਂ ਬਹੁਤ ਸਪੋਰਟ ਕੀਤੀ ਆਪਾਂ ਨੂੰ, ਨਹੀਂ ਤੇ ਬਹੁਤ ਟੈਨਸ਼ਨ ਸੀ ਜਦੋਂ ਤੇ ਪਾਣੀ ਆਇਆ, ਤੁਹਾਨੂੰ ਲੱਗਿਆ ਸਾਰਾ ਕੁਝ ਖਤਮ ਹੋ ਗਿਆ ਹੁਣ। ਉਹ ਤੁਹਾਨੂੰ ਪਤਾ ਵੀ ਪਾਠ ਦੀ ਮੈਂ ਡਿਊਟੀ ਕਰਦਾ, ਹੋਰ ਤੇ ਕੋਈ ਆਪਣੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ, ਹਨਾ। ਤੇ ਗ੍ਰੰਥੀ ਸਿੰਘ ਦੀ ਡਿਊਟੀ ਕਰੀਦੀ ਤੇ ਉਹੀ ਆਪਣਾ ਘਰ ਦਾ ਗੁਜ਼ਾਰਾ ਚੱਲਦਾ ਹੈ। ਤੁਸੀਂ ਚਲੋ ਆਣ ਕੇ ਸਪੋਰਟ ਬਹੁਤ ਕੀਤੀ ਆ ਤੇ ਸੰਗਤ ਨੇ ਸਪੋਰਟ ਬਹੁਤ ਕੀਤੀ ਆ ਤੇ ਸ਼ੁਕਰ ਹੈ ਮਹਾਰਾਜ ਦਾ, ਚਲੋ ਘਰ ਬਣ ਡਿਆ, ਬਹੁਤ ਖੁਸ਼ੀ ਹੈ ਜੀ।
ਖੁਸ਼ ਹੋਣਾ, ਚੜ੍ਹਦੀ ਕਲਾ ਚ ਆ।
ਹਾਂਜੀ, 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 ਬਿਲਕੁਲ ਚੜ੍ਹਦੀ ਕਲਾ ਜੀ।
ਅੱਜ ਲੈਂਟਰ ਪੈ ਜਾਊਗਾ, ਥੋੜ੍ਹੇ ਦਿਨਾਂ ਬਾਅਦ ਲੈਂਟਰ ਖੁੱਲੂਗਾ, ਨਾਲ ਪਲਸਤਰ ਦੀ ਸੇਵਾ ਆਰੰਭ ਹੋ ਜਾਊਗੀ।
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ, ਤੁਹਾਡੀ ਮਿਹਰਬਾਨੀ ਨਾਲ, ਸੰਗਤ ਦੀ ਮਿਹਰਬਾਨੀ।
ਗੁਰੂ ਸਾਹਿਬ ਦਾ ਸ਼ੁਕਰਾਨਾ ਕਰਿਆ ਕਰ ਉੱਥੇ ਜਿੰਨਾ ਵੀ ਹੋਵੇ ਨਾ। ਚਲੋ ਤੂੰ ਤੇ ਰਹਿੰਦਾ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਿਆ ਕਰ। ਉੱਥੇ ਨਾ ਅਰਦਾਸ ਬੇਨਤੀ ਹਮੇਸ਼ਾ ਕਹਿਣਾ ਨਾ ਕਿ ਜਿਹੜੇ ਸੇਵਾ ਕਰਾਉਂਦੇ ਆ ਨਾ, ਉਹਨਾਂ ਦੇ ਅਰਦਾਸ ਬੇਨਤੀ ਕਰਵਾਇਆ ਕਰੋ। ਜਿਹੜੀ ਸੰਗਤ ਸੇਵਾ ਕਰਾਉਂਦੀ ਆ, ਉਹ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ। ਅਸੀਂ ਇੱਕ ਹੀਲਾ ਵਸੀਲਾ ਵਾਂ ਮੰਗਪ੍ਰੀਤ, ਹਨਾ?
ਤੁਹਾਨੂੰ ਭੇਜਿਆ ਹਲਫ ਸਰ, ਮਹਾਰਾਜ ਕੋਈ ਨੀ, ਮਹਾਰਾਜ ਆਪ ਤੇ ਆਉਂਦੇ ਨਹੀਂ, ਉਹਨੂੰ ਆਪਣੇ ਸੇਵਕ ਨੂੰ ਸੇਵਾ ਦੇਣੀ ਹੁੰਦੀ ਹੈ ਜੀ।
ਗੁਰੂ ਸਾਹਿਬ ਕਰਾਉਂਦੇ ਆ ਕੁ ਸੇਵਾਵਾਂ, ਹਨਾ, ਤੇ ਹੱਥੀਂ ਜਿੰਨੇ ਕੁ ਜੋਗੇ ਹੈਗੇ ਆ ਸੇਵਾ ਕਰਦੇ
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ ਵੀਰ ਜੀ। ਮਹਾਰਾਜ ਤੁਹਾਨੂੰ ਸੇਵਾ ਦਿੱਤੀ, ਤੁਸੀਂ ਆਏ, ਮਹਾਰਾਜ ਤੁਹਾਡੇ ਦਿਲ 'ਚ ਵਸਿਆ। ਨਹੀਂ ਤਾਂ ਆਪਾਂ ਪਹਿਲਾਂ ਕਿ ਇੱਕ ਦੂਜੇ ਨੂੰ ਜਾਣਦੇ ਹੀ ਨਹੀਂ ਆ। ਮੈਂ ਤੇ ਉਦਣ ਵੀ ਅਚਾਨਕ ਹੀ ਤੁਸੀਂ ਆਏ, ਮੈਨੂੰ ਪਤਾ ਨਹੀਂ ਜਾਂ ਕੀ ਹਿਸਾਬ ਵਾ ਨਾ। ਤੇ
ਜਿਹੜੀ ਪਹਿਲੀ ਤਸਵੀਰ ਸੀ ਨਾ, ਮੇਰੇ ਚੇਤਾ ਵਾ ਕਿ ਉੱਪਰੋਂ ਮੀਂਹ ਪੈਣ ਡਿਆ ਸੀ ਤੇ ਤੇਰੀਆਂ ਅੱਖਾਂ ਦੇ ਹੰਝੂ ਸੀ ਨਾ ਜਿਹੜੇ, ਉਹ ਬੜਾ ਕੁਝ ਬਿਆਨ ਕਰਦੇ ਸੀ ਪਹਿਲੇ ਦਿਨ, ਉਹ ਬਹੁਤ ਕੁਝ ਸੀ ਉਹਦੇ ਵਿੱਚ, ਹਨਾ।
ਹਾਂ, ਕਿਉਂਕਿ ਬੜੀ ਮੁਸ਼ਕਲ ਨਾਲ ਗੁਜ਼ਾਰਾ ਅੱਗੇ ਚੱਲਣ ਡਿਆ ਸੀ ਤੇ ਹੜ੍ਹ ਦੇ ਪਾਣੀ ਕਰਕੇ ਤੁਹਾਨੂੰ ਪਤਾ ਸਾਰਾ ਕੁਝ ਬਰਬਾਦ ਹੋ ਗਿਆ ਸੀ। ਹਿਸਾਬ ਲਾ ਲਓ ਵੀ ਸਾਡੇ ਕੋਲ ਆਟੇ ਤੱਕ ਨਹੀਂ ਰਹਿ ਗਿਆ, ਮਤਲਬ ਵੀ ਸਾਨੂੰ ਇਹ ਵੀ ਖਾਣਾ ਅੱਜ ਰਾਤ ਨੂੰ ਖਾਵਾਂਗੇ ਕੀ, ਇਦਾਂ ਦੇ ਹਾਲਾਤ ਬਣ ਗਏ।
ਤੇ ਕਮਰੇ ਸਾਰੇ।
ਗੁਰੂ ਨੇ ਫਿਰ ਬਾਂਹ ਫੜ ਲਈ ਨਾ ਗੁਰੂ ਸਾਹਿਬ ਨੇ ਫਿਰ।
ਹਾਂ, ਗੁਰੂ ਰਾਮਦਾਸ ਨੇ ਮਹਾਰਾਜ ਕਿਰਪਾ ਕੀਤੀ ਆ, ਤੁਹਾਡੇ 'ਚ ਵਸੇ, ਚਲੋ ਤੁਸੀਂ ਆਏ ਆ।
ਜਦੋਂ ਪਾਣੀ ਸੀ ਉਦੋਂ, ਉਦੋਂ ਮਨ ਦੇ ਕੀ ਵਲਵਲੇ ਸੀ ਤੇਰੇ? ਕਈ ਸੋਚਾਂ ਆਉਂਦੀਆਂ ਹੋਣਗੀਆਂ, ਗੁਰੂ ਸਾਹਿਬ ਕਿਰਪਾ ਕਰਿਓ। ਅਰਦਾਸ ਹੀ ਆ ਤੇਰੀ, ਅਰਦਾਸ ਹੀ ਹੋਊਗੀ, ਅੱਗੇ ਗਈ ਹੋਊਗੀ ਨਾ।
ਮੈਂ ਤੇ ਗੁਰੂ ਰਾਮਦਾਸ ਗਾੜੀ ਅਰਦਾਸ ਬੇਨਤੀ ਕੀਤੀ, ਮਹਾਰਾਜ ਤੂੰ ਆ ਜੋ ਕਰਨਾ, ਤੇਰੇ ਆਸਰੇ ਹੀ ਆ, ਬਸ ਇਹੀ ਹੀ। ਹੋਰ ਆਪਣੇ ਕੋਲ ਕਿਹੜਾ ਕੋਈ ਜ਼ੋਰ ਚੱਲਦਾ ਸੀ। ਤੇ ਬੜੀ ਮੁਸ਼ਕਲ ਹੋ ਗਈ, ਘਰੇ ਤੇ ਵੜਿਆ ਨਹੀਂ ਜਾਂਦਾ, ਜੋ ਗੇਟ ਲੰਘੇ ਆ, ਤਿਲਕਣ ਤਿਲਕਣ, ਪਾਣੀ ਪਾਣੀ ਸਾਰਾ ਕੁਝ ਹੀ। ਹਾਂਜੀ, ਚਿੱਕੜ ਚਿੱਕੜ ਜੀ, ਹਾਂਜੀ।
ਮੰਗਪ੍ਰੀਤ, ਆਪਾਂ ਥੋੜ੍ਹਾ ਜਿਹਾ ਇੱਧਰਲੇ ਪਾਸੇ ਦਿਖਾਲ ਦਿੰਦੇ ਆਂ। ਮੰਗਪ੍ਰੀਤ ਸਿੰਘ ਦੇ ਇਸ ਟਾਈਮ ਘਰ ਦੇ ਵਿੱਚ ਐਂਟਰ ਕਰ ਚੁੱਕੇ ਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤਕਰੀਬਨ 4 ਕੁ ਫੁੱਟ ਉੱਪਰ, ਜਿਹੜਾ ਆਮ ਜ਼ਮੀਨ ਆ ਉਹਦੇ ਨਾਲੋਂ ਹੀ ਤਕਰੀਬਨ 4 ਕੁ ਫੁੱਟ ਉੱਪਰ ਉਚਾਈ ਦੇ ਵਿੱਚ ਰੱਖਿਆ ਹੋਇਆ ਵਾ। ਅਜੇ ਹੋਰ ਵੀ, ਕਿਉਂਕਿ ਫਰਸ਼ ਫੁਰਸ਼ ਪੈਣਾ ਵਾ, ਉੱਚਾ ਵਾਹਵਾ ਹੋ ਜਾਣਾ। ਮੰਗਪ੍ਰੀਤ, ਠੀਕ ਆ ਹੁਣ? ਵਧੀਆ?
ਹਾਂਜੀ, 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 ਹਾਂ, ਹੁਣ ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ, ਕਿਉਂਕਿ ਗਾਂਹ ਪਾਣੀ ਪੂਣੀ ਦਾ ਕੋਈ ਚੱਕਰ ਨਹੀਂ ਹੋਣਾ, ਜੇ ਹੋਇਆ ਵੀ ਤੇ ਉੱਪਰ ਪਾਣੀ ਨਹੀਂ ਚੜ੍ਹੂਗਾ, ਇੰਨੀ ਭਰਤੀ ਹੋ ਗਈ।
ਸੇਫ ਆਪਾਂ ਹੁਣ ਆਪਾਂ ਨਾ।
ਹਾਂਜੀ, ਸੇਫ ਹੈ ਬਿਲਕੁਲ ਜੀ, ਹੁਣ ਬਿਲਕੁਲ ਵਧੀਆ ਜੀ।
ਗੁਰੂ ਸਾਹਿਬ ਅੱਗੇ ਨਾ ਅਰਦਾਸ ਬੇਨਤੀ ਜੋਦੜੀ, ਕਿਉਂਕਿ ਇੱਧਰਲੇ ਪਾਸੇ ਬੋਰ ਦੀ ਸੇਵਾ ਜਿਨ੍ਹਾਂ ਵੀਰਾਂ ਨੇ ਕਰਾਈ ਸੀ ਉਹਨਾਂ ਵਾਸਤੇ, ਇੱਧਰ ਸੰਗਤ ਜਿਹੜੇ ਸੇਵਾਵਾਂ ਦੇ ਰਹੀ ਆ ਉਹਨਾਂ ਵਾਸਤੇ, ਜਿਹੜੇ ਕਾਰਜ ਚੱਲ ਰਹੇ ਉਹਨਾਂ ਦੇ ਸੇਵਾਵਾਂ ਵਾਸਤੇ ਨਾ ਉਹਨਾਂ ਦਾ, ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਿਓ ਕਿ ਉਹ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ।
ਬਿਲਕੁਲ, ਜਿੰਨਾ ਮੈਂ ਤੇ ਇਹ ਕਹਿੰਦਾ ਜਿੰਨਾ ਸੰਗਤਾਂ ਸੇਵਾ ਕੀਤੀ ਹੈ ਜੀ, ਹਨਾ, ਤੁਹਾਡੀ ਸੰਗਤਾਂ ਦੀ ਮਹਾਰਾਜ ਚੜ੍ਹਦੀ ਕਲਾ ਕਰੇ ਵੀ ਇੰਨਾ ਦਵੇ, ਤੁਸੀਂ ਗਾਂਹ ਵੀ ਸੇਵਾ ਕਰਦੇ ਰਹੋ। ਹਾਂਜੀ, ਬਿਲਕੁਲ।
ਇਹ ਲੋੜ ਆ, ਹੜ੍ਹ ਪੀੜਤ ਇਲਾਕੇ ਦੇ ਵਿੱਚ ਆ ਇਹ ਸ਼ਾਮਪੁਰਾ ਪਿੰਡ। ਤਕਰੀਬਨ ਜਦੋਂ ਪਹਿਲੇ ਦਿਨ ਆਏ ਸੀ, ਜਿਹੜੀ ਜਗ੍ਹਾ ਤੇ ਅਸੀਂ ਖੜ੍ਹੇ ਆ, ਇੱਥੇ ਹੀ ਮੰਗਪ੍ਰੀਤ ਖੜ੍ਹਾ ਸੀ ਤੇ ਮੰਗਪ੍ਰੀਤ ਨਾਲੇ ਤੇ ਉਹ ਡਰੰਮ ਵਗੈਰਾ ਸਾਫ਼ ਕਰ ਰਿਹਾ ਸੀ, ਜਿਹਦੇ ਵਿੱਚ ਕਣਕ ਅੰਦਰ ਪਈ ਸੀ ਤੇ ਉਹ ਕਣਕ ਬਦਬੂ ਮਾਰ ਚੁੱਕੀ ਸੀ। ਦੱਸਿਆ ਵੀਰ ਨੇ ਕਿ ਕੋਈ ਵੀ ਚੀਜ਼ ਨਹੀਂ ਸੀ ਬਚੀ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੰਗਤ ਦਾ ਸਹਿਯੋਗ ਮਿਲਿਆ ਤੇ ਅੱਜ ਸੋਹਣਾ ਰੈਣ ਬਸੇਰਾ ਜਿਹੜਾ ਕਿ ਬਣ ਕੇ ਤਿਆਰ ਹੋ ਰਿਹਾ ਵਾ। ਇਸ ਟਾਈਮ ਲੈਂਟਰ ਦੀ ਸੇਵਾ ਚੱਲ ਰਹੀ ਆ। ਤੁਹਾਡਾ ਸੰਗਤ ਦਾ ਸਹਿਯੋਗ ਆ, ਕਿਰਪਾ ਕਰੇ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਪਰਿਵਾਰ ਨੂੰ। ਤੁਸੀਂ ਇਸੇ ਤਰ੍ਹਾਂ Akaal Aid ਦੇ ਨਾਲ ਜੁੜ ਕੇ ਸੇਵਾਵਾਂ ਕਰਦੇ ਰਹੋ। ਆਪਾਂ ਉੱਪਰ ਜਾ ਕੇ ਵੀ ਇੱਕ ਵਾਰੀ ਮੰਗਪ੍ਰੀਤ ਜ਼ਰੂਰ ਤਸਵੀਰਾਂ ਦੂਰ ਤੱਕ ਦੀਆਂ ਦਿਖਾਲ ਦਈਏ, ਹਨਾ। ਤੇ ਲੈਂਟਰ ਪੈਣ ਡਿਆ ਵਾ। ਮਾਤਾ ਕਿੱਥੇ ਆ? ਮਾਤਾ ਨੂੰ ਬੁਲਾਇਓ ਇੱਕ ਵਾਰੀ ਜੀ। ਮਾਤਾ ਆ ਜਾਓ, ਬਾਹਰ ਆਇਓ ਜਰਾ। ਮਾਤਾ ਵੀ ਇਸ ਟਾਈਮ ਖੁਸ਼ ਆ, ਗੁਰੂ ਸਾਹਿਬ ਕਿਰਪਾ ਕਰਨ। ਮਾਤਾ ਨੇ ਇੱਕ ਬੇਨਤੀ ਕੀਤੀ ਸੀ ਸੰਗਤ ਅੱਗੇ ਤੇ ਉਹ ਸੰਗਤ ਨੇ ਬੇਨਤੀ ਪ੍ਰਵਾਨ ਕੀਤੀ। ਮੰਗਪ੍ਰੀਤ ਨੇ ਬੇਨਤੀ ਕੀਤੀ ਸੀ ਤੇ ਸੰਗਤ ਨੇ ਉਹ ਬੇਨਤੀ ਪ੍ਰਵਾਨ ਕਰਕੇ ਤੇ ਅੱਜ ਜੋ ਸਹਿਯੋਗ ਦਿੱਤਾ ਵਾ, ਉਹ ਤੁਹਾਡੇ ਸਾਹਮਣੇ ਆ। ਸੋਹਣਾ ਰੈਣ ਬਸੇਰਾ, ਦੋ ਕਮਰੇ ਆ ਪਿੱਛੇ, ਕਿਚਨ ਆ, ਬਰਾਂਡਾ ਵਾ ਤੇ ਤਕਰੀਬਨ 11 ਫੁੱਟ ਦੇ ਲੈਂਟਰ ਪਾ ਰਿਹਾ ਏ।
ਹਾਂਜੀ, 11 ਫੁੱਟ ਤੇ।
11 ਫੁੱਟ। ਹਾਂਜੀ। ਉਚਾਈ ਬੜੀ ਆ ਇਹ।
ਬਹੁਤ, ਬਹੁਤ, ਬਹੁਤ ਉਚਾਈ ਹੈ। ਹਾਂਜੀ, ਵਧੀਆ, ਵਧੀਆ।
ਮੈਂ ਨਾ ਹੁਣੇ ਵੀਰ ਆਏ ਸੀ ਵੇਖਣ ਵਾਸਤੇ ਵੀ ਨਾ, ਉਹ ਦੱਸ ਰਹੇ ਸੀ, ਕਹਿੰਦੇ ਕਿ ਉਚਾਈ ਬੜੀ ਆ। ਮਾਤਾ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਕਿੱਦਾਂ, ਚੜ੍ਹਦੀ ਕਲਾ ਚ?
ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ, ਮਹਾਰਾਜ ਬਹੁਤ ਵਧੀਆ ਸਾਡੇ ਨਾਲ ਕੀਤਾ, ਸਹਿਯੋਗ ਸਾਰਿਆਂ ਨੇ ਦਿੱਤਾ। ਮਹਾਰਾਜ ਸਾਰਿਆਂ ਦੀ ਵੱਡੀ ਵੱਡੀ ਉਮਰ ਕਰੇ ਤੇ ਸਾਰਿਆਂ ਨੂੰ ਬਹੁਤਾ ਮਹਾਰਾਜ।
ਹੁਣ ਖੁਸ਼ ਆ ਮਾਤਾ, ਇੱਧਰਲੇ ਪਾਸੇ ਜਦੋਂ ਝਾਤੀ ਵੱਜਦੀ ਆ ਤੇ?
ਬਹੁਤ ਖੁਸ਼ ਆ।
ਕਿਵੇਂ ਲੱਗਦਾ?
ਬੜਾ ਵਧੀਆ ਲੱਗਦਾ।
ਵਧੀਆ ਲੱਗਦਾ?
ਹਾਂਜੀ, ਹਾਂਜੀ।
ਬੜਾ ਵਧੀਆ।
ਅੱਛਾ, ਤੁਸੀਂ ਸਵੇਰ ਦੇ ਬਿਜ਼ੀ ਹੋ, ਬਣਾਇਆ ਕੀ ਆ ਸਵੇਰ ਦਾ ਅੱਜ? ਕੀ ਬਣਾਈ ਜਾਂਦੇ ਹੋ ਅੰਦਰ ਤੁਸੀਂ?
ਇਹੋ ਸੇਵਾ ਤੇ ਪ੍ਰਸ਼ਾਦਾ ਪਾਣੀ ਬਣਾਉਣ ਡਏ ਆ।
ਪ੍ਰਸ਼ਾਦਾ ਪਾਣੀ, ਹੈਂ? ਕੀ ਬਣਾਇਆ ਸੰਗਤ ਵਾਸਤੇ, ਕੀ ਬਣਾਇਆ ਜੀ ਅੱਜ?
ਅੱਜ ਬਣਾਇਆ ਮਟਰ ਪਨੀਰ ਬਣਾਇਆ ਵਾ, ਦਾਲ ਬਣਾਈ ਆ।
ਅੱਛਾ।
ਦਹੀਂ ਬਣਾਇਆ ਵਾ, ਚੌਲ ਬਣਾਏ ਨੇ।
ਕਿਆ ਬਾਤ ਹੈ।
ਹਾਂਜੀ, ਇੰਨਾ ਹੀ ਬਣਾਇਆ, ਫੁਲਕੇ ਪਕਾਏ ਨੇ।
ਮਾਤਾ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਸੰਗਤ ਸਹਿਯੋਗ ਕਰਦੀ ਹੈ ਉਹਨਾਂ ਨੂੰ ਤੁਸੀਂ?
ਉਹਨਾਂ ਦੀ ਮਹਾਰਾਜ ਚੜ੍ਹਦੀ ਕਲਾ ਕਰੇ, ਮਹਾਰਾਜ ਉਹਨਾਂ ਨੂੰ ਬਹੁਤਾ ਦੇ, ਮਹਾਰਾਜ ਇਸ ਤਰ੍ਹਾਂ ਚੜ੍ਹਦੀ, ਇਸ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਸਾਰਿਆਂ ਦੇ ਘਰ ਬਣਦੇ ਰਹਿਣ।
ਬਿਲਕੁਲ, ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਮਾਤਾ, ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ। ਤੇ ਹੁਣ ਨਾ ਮੰਗਪ੍ਰੀਤ ਸਿੰਘ, ਜਦੋਂ ਆਪਾਂ ਸ਼ੁਰੂਆਤ ਕੀਤੀ ਸੀ, ਮਾਤਾ ਨੇ ਕਿਹਾ ਸੀ ਕਿ ਇੱਕ ਸੇਵਾ ਹੋਰ ਜਿਹੜੀ, ਮਾਤਾ ਗੁਰੂ ਸਾਹਿਬ ਕਿਰਪਾ ਕਰਨ, ਹੁਣ ਵਿਆਹ ਵਾਲੇ ਪਾਸੇ ਤੁਰੀਏ ਆਪਾਂ ਮੰਗਪ੍ਰੀਤ ਦੇ, ਹੈਂ?
ਇਹੋ ਹੁਣ ਸਭ ਤੋਂ ਵੱਡੀ ਇਹ ਵੀ।
ਸੱਦੋਗੇ ਸਾਨੂੰ ਨਾ, ਬੁਲਾਓਗੇ?
ਹਾਂ, ਕਰਨਾ ਹੀ ਤੁਹਾਂ ਵਾ, ਕਰਨਾ ਹੀ ਤੁਹਾਂ, ਤੁਹਾਡੇ ਸੰਜੋਗ ਨਾਲ ਵੀ ਕੰਮ ਹੋਣੇ ਨੇ।
ਗੁਰੂ ਸਾਹਿਬ ਨੇ ਸੋਹਣਾ ਰੈਣ ਬਸੇਰਾ ਦੇ ਦਿੱਤਾ ਹੁਣ। ਮਾਤਾ, ਗੁਰੂ ਘਰ ਦੀ ਸੇਵਾ ਨਿਭਾ ਰਿਹਾ ਸੀ ਵੀਰ, ਹਨਾ, ਤੇ ਗੁਰੂ ਸਾਹਿਬ ਨੇ ਬਾਂਹ ਫੜੀ ਆ।
ਉਹ ਫੜਨ ਵਾਲੇ ਸੱਚੇ ਬਾਬਾ ਰਾਮਦਾਸ ਜੀ ਫੜਨ ਵਾਲੇ ਬਾਂਹ, ਸਾਰਿਆਂ ਦੀ ਫੜਨ।
ਮਾਤਾ ਨੇ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਜਦੋਂ ਮੰਗਪ੍ਰੀਤ ਛੋਟਾ ਸੀ, ਇਹਨਾਂ ਦੇ ਪਤੀ ਪਰਮੇਸ਼ਰ ਇਸ ਫਾਨੀ ਸੰਸਾਰ ਤੋਂ ਚਲੇ ਜਾਂਦੇ ਆ। ਮੰਗਪ੍ਰੀਤ ਕਹਿੰਦਾ ਕਿ ਮੇਰੇ ਉੱਤੇ ਵੱਡੀਆਂ ਜ਼ਿੰਮੇਵਾਰੀਆਂ ਆਣ ਪਈਆਂ, ਛੋਟੇ ਹੁੰਦਿਆਂ ਹੀ ਜ਼ਿੰਮੇਵਾਰੀਆਂ ਜਿਹੜੀਆਂ ਪਈਆਂ ਸੀ, ਉਹ ਜ਼ਿੰਮੇਵਾਰੀਆਂ ਝੱਲਦਾ ਹੋਇਆ ਮੈਂ ਵੱਡਾ ਹੋਇਆ। ਤੇ ਮਾਤਾ ਤੇ ਨਾਲ ਭੈਣ, ਭੈਣ ਵੀ ਥੋੜ੍ਹਾ ਜਿਹਾ ਮੁਸ਼ਕਲ ਦੇ ਹਾਲਾਤ ਵਿੱਚ, ਛੋਟੀ ਭੈਣ ਆ ਜਿਹੜੀ ਮੰਗਪ੍ਰੀਤ ਤੋਂ ਵੱਡੇ ਉੱਦਾਂ, ਪਰ ਉਹਨੂੰ ਵੀ ਕਾਫੀ ਪ੍ਰੋਬਲਮਜ਼ ਆ। ਹੁਣੇ ਵੱਡੀ ਭੈਣ ਵੀ ਇੱਥੇ ਆਏ ਆ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ, ਪਰ ਛੋਟੀ ਭੈਣ ਆ ਜਿਹੜੀ ਮੰਗਪ੍ਰੀਤ ਸਿੰਘ ਤੋਂ ਵੱਡੇ ਆ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਉਹਨਾਂ ਨੂੰ ਦਵਾਈ ਦਾਰੂ ਵੀ ਚੱਲਦੀ ਆ ਉਹਨਾਂ ਦੀ, ਪਰ ਕਹਿੰਦਾ ਕਿ ਸਾਂਭ ਰਿਹਾ ਵਾਂ ਮੈਂ। ਉਹ ਤੋਂ ਬਾਅਦ ਦੇ ਵਿੱਚ ਸੰਗਤ ਦਾ ਸਹਿਯੋਗ ਮਿਲਿਆ, ਜਦੋਂ ਇੱਥੇ ਹੜ੍ਹ ਆਇਆ, ਇੱਥੇ ਪਾਣੀ ਆਇਆ, ਤੇ ਤੁਹਾਡੇ ਸਹਿਯੋਗ ਨਾਲ ਸੇਵਾ ਕਾਰਜ ਚੱਲ ਰਹੇ ਆ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਜਿਹੜੇ ਸੇਵਾ ਕਾਰਜ ਕਿਤੇ ਕਿਤੇ ਚੱਲਦੇ ਉਹ ਤੁਹਾਨੂੰ ਦਿਖਾਈਏ। ਮੰਗਪ੍ਰੀਤ ਦਾ ਸੋਹਣਾ ਰੈਣ ਬਸੇਰਾ। ਤੇ ਮੰਗਪ੍ਰੀਤ, ਉੱਪਰ ਚੱਲੀਏ ਫਿਰ ਇੱਕ ਵਾਰੀ, ਅਸੀਂ ਫਿਰ ਉੱਪਰੋਂ ਵੇਖ ਕੇ ਆਉਨੇ ਮਾਤਾ, ਕੀ ਕਾਰਜ ਹੋਣ ਡਏ ਆ।
ਆ ਵੇਖ ਕੇ ਆਓ, ਮਹਾਰਾਜ ਚੜ੍ਹਦੀ ਕਲਾ ਸਾਰਿਆਂ ਦੀ ਕਰੇ ਸੱਚਾ ਪਾਤਸ਼ਾਹ। ਤੇ ਲੈਂਟਰ ਪੈਣ ਡਿਆ ਜੇ ਤੁਹਾਡੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾਲ। ਹੁਣ ਲੈਂਟਰ ਵੇਖਣ ਚੱਲੇ ਉੱਤੇ।
ਬਿਲਕੁਲ, ਸੰਗਤ ਦੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ ਵਾ। ਉੱਪਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਸੰਗਤ ਦਾ ਸਹਿਯੋਗ ਮਿਲਿਆ ਤੇ ਸ਼ਾਮਪੁਰਾ ਦੇ ਵਿੱਚ ਗ੍ਰੰਥੀ ਵੀਰ ਮੰਗਪ੍ਰੀਤ ਸਿੰਘ ਦੇ ਘਰ ਦਾ ਨੀਂਹ ਪੱਥਰ ਰੱਖਿਆ, ਉਸਾਰੀ ਹੋਈ ਤੇ ਅੱਜ ਲੈਂਟਰ ਪੈ ਰਿਹਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ 'ਚ ਰਹੋ, ਪਰ ਤੁਹਾਡਾ ਇੱਕ ਵੱਡਮੁੱਲਾ ਯੋਗਦਾਨ ਆ। NRI ਭਾਈਚਾਰੇ ਦੀ ਜਦੋਂ ਗੱਲ ਕਰਦੇ ਆ ਤੇ ਜਦੋਂ ਇਸ ਇਲਾਕੇ 'ਚ ਪਾਣੀ ਆਇਆ, ਹੜ੍ਹ ਆਇਆ, ਇੱਕ ਵੱਡੀਆਂ ਸਹਿਯੋਗੀ ਜਥੇਬੰਦੀਆਂ ਇੱਥੇ ਆ ਗਈਆਂ, ਵੱਡਾ ਸਹਿਯੋਗ ਮਿਲਿਆ ਇਸ ਇਲਾਕੇ ਨੂੰ। ਤੇ ਇੱਕ ਕਾਰਜ ਨਹੀਂ, ਹਜ਼ਾਰਾਂ ਕਾਰਜ ਇੱਥੇ ਚੱਲ ਰਹੇ ਆ। NRI ਭੈਣ ਭਰਾਵਾਂ ਦੇ ਸਿਰ ਤੇ ਹਜ਼ਾਰਾਂ ਹੀ ਕਾਰਜ ਚੱਲ ਰਹੇ ਆ। ਤੁਸੀਂ ਸਹਿਯੋਗੀ ਬਣ ਜਾਂਦੇ ਹੋ, ਸੰਸਥਾਵਾਂ ਅਗਲੇ ਪਾਸੇ ਸੇਵਾਵਾਂ ਦੇ ਦਿੰਦੀਆਂ ਵਾ। Akaal Aid ਦੀ ਤੁਸੀਂ ਜ਼ਿੰਮੇਵਾਰੀ ਲਾਉਂਦੇ ਹੋ, ਜਿੱਥੇ ਜਿੱਥੇ ਕੋਸ਼ਿਸ਼ ਕਰਦੇ ਹੁੰਦੇ ਆ ਉਹ ਸੇਵਾ ਕਾਰਜ ਦਿਖਾਲੇ ਜਾਣ ਤੇ ਉਹ ਸੇਵਾ ਕਾਰਜ ਕਿੱਥੇ ਕਿੱਥੇ ਚੱਲ ਰਹੇ ਆ। ਮੰਗਪ੍ਰੀਤ ਦੇ ਘਰ ਦੇ ਵਿੱਚ ਅੱਜ ਅਸੀਂ ਮੰਗਪ੍ਰੀਤ ਦੇ ਘਰ ਦੀ ਸ਼ੁਰੂਆਤ ਜਿੱਦਣ ਕੀਤੀ ਸੀ, ਜਿੱਦਣ ਨੀਂਹ ਪੱਥਰ ਰੱਖਿਆ ਸੀ, ਕੁਹਾੜਕਾ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੁਹਾੜਕਾ ਇੱਥੇ ਪਹੁੰਚੇ ਸੀ, ਅਰਦਾਸ ਬੇਨਤੀ ਕੀਤੀ। ਅੱਜ ਵੀ ਬਾਬਾ ਜੀ ਗ੍ਰੰਥੀ ਸਿੰਘ ਸਾਹਿਬਾਨ ਇੱਥੇ ਥੋੜ੍ਹੀ ਦੇਰ ਪਹਿਲਾਂ ਪਹੁੰਚੇ ਸੀ, ਉਹਨਾਂ ਅਰਦਾਸ ਬੇਨਤੀ ਕੀਤੀ ਤੇ ਉੱਤੋਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਵਿੱਚ ਫਿਰ ਇਸ ਘਰ ਦੀ ਲੈਂਟਰ ਦੀ ਸੇਵਾ ਜਿਹੜੀ ਸਟਾਰਟ ਹੋਈ ਆ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ 'ਚ ਰਹਿਣ ਜਿਹੜੀਆਂ ਸੰਗਤਾਂ ਸਹਿਯੋਗ ਕਰਦੀਆਂ ਵਾ। ਮੰਗਪ੍ਰੀਤ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਸਾਡੇ ਨਾਲ ਆ। ਭਾਈ ਸਾਹਿਬ ਹਮੇਸ਼ਾ ਜਦੋਂ ਵੀ ਅਸੀਂ ਆਉਂਦੇ ਆ ਤੇ ਇਸ ਕਾਰਜ ਦੇ ਵਿੱਚ ਇਹਨਾਂ ਨੇ ਇੱਕ ਵਡਮੁੱਲਾ ਯੋਗਦਾਨ ਵੀ ਪਾਇਆ ਤੇ ਸਮੇਂ-ਸਮੇਂ ਤੇ ਸੰਗਤ ਅੱਗੇ ਬੇਨਤੀਆਂ ਵੀ ਕੀਤੀਆਂ। ਮੰਗਪ੍ਰੀਤ, ਇੱਧਰ ਹੀ ਆ ਜਾਓ ਤੁਸੀਂ ਵੀ। ਭਾਈ ਸਾਹਿਬ, ਗੁਰਫਤਿਹ ਸਾਂਝ ਕਰਦੇ ਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ? ਚੜ੍ਹਦੀ ਕਲਾ ਚ?
ਚੜ੍ਹਦੀ ਕਲਾ ਮਹਾਰਾਜ।
ਕਿਵੇਂ ਚੱਲ ਰਿਹਾ ਕਾਰਜ ਫਿਰ?
ਬਹੁਤ ਵਧੀਆ ਜੀ, ਅਸੀਂ ਤੇ ਧੰਨਵਾਦ ਕਰਦੇ ਹਾਂ ਤੁਹਾਡਾ ਦਿਲੋਂ।
ਸੰਗਤ ਦਾ।
ਸੰਗਤ ਦਾ ਚਲੋ ਹੈਗਾ, ਤੁਹਾਡੇ ਰਾਹੀਂ ਸੰਗਤ ਦਾ ਹੋਇਆ ਵਾ ਨਾ। ਬਹੁਤ ਬਹੁਤ
ਇਹ 'ਚ ਸੰਗਤ ਦਾ ਸਹਿਯੋਗ ਆ ਜੀ, ਅਸੀਂ ਤੇ ਹੀਲਾ ਵਸੀਲਾ ਕਰਦੇ ਹਾਂ ਨਾਲ ਆਪਾਂ ਸਾਰੇ, ਤੁਸੀਂ ਵੀ ਸਹਿਯੋਗੀ ਹੋ ਸਾਡੇ।
ਨਹੀਂ ਚਲੋ, ਤੁਹਾਡੇ ਨਾਲ ਹੀ ਅਸੀਂ ਵੀ ਸਹਿਯੋਗ ਦੇਣ ਡਏ ਆ। ਤੇ ਇਹ ਵੇਖੋ ਜੀ, ਇਹਦਾ ਗਰੀਬ ਦਾ ਅੱਗੇ ਬਣਨਾ ਨਹੀਂ ਘਰ ਜਿਹੜਾ, ਤੁਹਾਡੇ ਰਾਹੀਂ ਚੈਨਲ ਦੇ ਬਾਹਰ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਸਿਰੇ ਕੰਮ ਚੜ੍ਹਿਆ ਵਾ। ਤੇ ਅਸੀਂ ਤੇ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ।
ਵਧੀਆ ਹੋਇਆ ਘਰ ਸਾਰਾ ਥੱਲਿਓਂ ਲੈ ਕੇ ਉੱਪਰ ਤੱਕ। ਕੋਈ ਕਮੀ ਪੇਸ਼ੀ? ਤੁਸੀਂ ਆਪ ਰੱਖਿਆ ਵੈਸੇ, ਪਹਿਰਾ ਰੱਖਿਆ ਨਾ?
ਪਹਿਰਾ ਰੱਖਿਆ, ਫੇਰਾ ਮਾਰਦੇ ਰਹੇ ਆ, ਵੇਖਦੇ ਰਹੇ ਆ, ਕਿਉਂਕਿ ਨਿਆਣੇ ਸਿਆਣੇ ਆਪਾਂ ਇਹ ਕੰਮ ਕੀਤੇ ਸਾਰੇ ਤੇ ਵੇਖਦੇ ਰਹੇ ਆ ਵੇਲੇ ਕੁਵੇਲੇ ਆ ਕੇ, ਜਦੋਂ ਫੋਨ ਕਰਦਾ ਉਸ ਵੇਲੇ ਹਾਜ਼ਰ ਹੋਈਦਾ। ਤੇ ਕੁਦਰਤ ਤੇ ਬਾਬੇ ਬੁੱਢੇ ਦੀ ਕਿਰਪਾ ਵਾ, ਜਦੋਂ ਤੁਸੀਂ ਆਉਂਦੇ ਇੱਥੇ ਮੈਂ ਹਾਜ਼ਰ ਹੀ ਹੁੰਦਾ। ਹਾਂਜੀ, ਕੁਦਰਤੀ ਆ ਜਾਈਦਾ।
ਮੈਂ ਫੋਨ ਵੀ ਨਹੀਂ ਕਦੀ ਕੀਤਾ ਇੱਕ ਦੂਜੇ ਨੂੰ, ਹਨਾ? ਭਾਵੇਂ ਕਿ ਸੰਪਰਕ ਨੰਬਰ ਹੈਗੇ ਆ, ਪਰ ਇਕੱਠੇ ਹੀ ਇੱਥੇ ਹਰ ਵਾਰੀ ਤਕਰੀਬਨ ਆਪਾਂ ਹੋ ਹੀ ਜਾਂਦੇ ਬਹੁਤ ਵਧੀਆ ਜੀ ਇਹ ਕਾਰਜ, ਕਿਉਂਕਿ ਮਾਤਾ ਵੀ ਹੁਣੇ ਗੱਲ ਕਰ ਰਹੇ ਸੀ, ਬੜੀ ਖੁਸ਼ ਸੀ ਮਾਤਾ ਵੀ, ਹਨਾ?
ਇਕੱਠੇ ਹੋ ਜਾਂਦੇ ਆ। ਹਾਂਜੀ।
ਪਰ ਜਿੱਦਣ ਭਾਈ ਸਾਹਿਬ ਆਪਾਂ ਪਹਿਲੇ ਦਿਨ ਆਪਾਂ ਇਕੱਠੇ ਹੋਏ ਸੀ ਨਾ ਇੱਥੇ, ਉਹ ਤਸਵੀਰ ਅਜੇ ਵੀ ਉਹ ਡਰਾਉਣੀ ਤਸਵੀਰ ਮੈਨੂੰ ਜਦੋਂ ਯਾਦ ਆਉਂਦੀ ਹੈ ਨਾ, ਹਨਾ, ਉਹ
ਬਿਸਤਰੇ ਕੱਢਣੇ ਬਾਹਰ, ਤੁਸੀਂ ਆਪ ਕਢਾਏ ਨਾਲ ਸਾਡੇ।
ਤੇ ਵੀਰ ਗੁਰਮੀਤ ਆ ਇਸ ਟਾਈਮ ਸੇਵਾਵਾਂ ਪਿੱਛੇ ਕੈਮਰੇ ਦੇ ਕਰਨ ਡਏ ਆ, ਅਮਰਜੀਤ ਆ, ਅਸੀਂ ਸਾਰਿਆਂ ਨੇ ਵੇਖ, ਮੈਂ ਨਾ ਗੌਰ ਨਾਲ ਵੇਖੀਆਂ ਸੀ ਕੁਝ ਤਸਵੀਰਾਂ ਤੇ ਅਜੇ ਤੱਕ ਉਹ ਅੱਖਾਂ 'ਚ ਹੰਝੂ ਆ ਜਾਂਦੇ ਆ ਕਿ ਮਾਤਾ ਕਹਿੰਦੀ ਕਿ ਕੁਛ ਨਹੀਂ ਸੀ ਬਚਿਆ, ਹਨਾ?
ਬੜਾ ਮਾੜਾ।
ਉਦਣ ਤਾਂ ਆਪਾਂ ਜਦੋਂ ਗੱਲ ਕੀਤੀ, ਕਹਿੰਦੀ ਕੋਈ ਬਿਸਤਰਾ ਨਹੀਂ ਬਚਿਆ, ਕੋਈ ਲੀੜਾ ਨਹੀਂ ਬਚਿਆ।
ਹੀ ਇਦਾਂ ਦੇ ਬਣ ਗਏ ਸੀ ਤੇ ਹੰਝੂ ਆਉਣ ਵਾਲੇ ਸਾਰਿਆਂ ਦੇ ਹੰਝੂ ਆਉਣ ਡੇ ਉਸ ਵੇਲੇ। ਹਾਂਜੀ ਹਾਂਜੀ, ਵੀ ਉਦੋਂ ਇਹ ਵੀ ਪਤਾ ਨਹੀਂ ਗਾਂਹ ਬਣਨਾ ਕੀ ਸਾਡਾ। ਹਾਂਜੀ, ਇਹ ਚਲੋ ਬੜੀ ਕਿਰਪਾ ਤੁਹਾਡੀ ਹੋਈ ਆ ਤੇ ਉਦੋਂ ਆਸ ਹੀ ਨਹੀਂ ਕੋਈ ਹੈਗੀ ਵੀ ਕਿੱਥੇ ਜਾਣਾ, ਕੀ ਬਹਿਣਾ ਨਾ ਕੀ ਕਰਨਾ।
ਅੱਛਾ ਮੰਗਪ੍ਰੀਤ, ਜਦੋਂ ਪਹਿਲੇ ਦਿਨ ਆਏ ਸੀ ਉਦਣ ਕੀ ਲੱਗਦਾ ਸੀ? ਅਸੀਂ ਇੱਕ ਮੰਗਪ੍ਰੀਤ ਨਾਲ ਵਾਅਦਾ ਹੀ ਕਰਕੇ ਗਏ ਸੀ, ਮੰਗਪ੍ਰੀਤ ਅਸੀਂ ਆਵਾਂਗੇ, ਤੇਰਾ ਘਰ ਰੈਣ ਬਸੇਰਾ ਬਣ ਜਾਊਗਾ। ਕੀ ਲੱਗਦਾ ਸੀ ਪਹਿਲੇ
ਆਏ ਨਹੀਂ ਤੇ ਜਿੱਦਣ ਕਣਕ ਖਰਾਬ ਹੋ ਗਈ ਭੜੋਲੇ ਚੋਂ ਤੇ ਰਸੋਈ ਦਾ ਸਮਾਨ ਕੋਈ ਨਹੀਂ ਬਚਿਆ, ਹਨਾ। ਤੇ ਇਹੋ ਹੀ ਵੀ ਹੁਣ ਕਿੱਦਾਂ ਕੀ ਹੋਊਗਾ, ਕਿੱਦਾਂ ਚੱਲੂਗਾ ਕੰਮ।
ਕੀ ਹੋਊਗਾ,
ਅੱਛਾ। ਤੇ ਕਣਕ ਤੇ ਆਪਾਂ ਮੁੱਲ ਲਈ ਹੈ ਨਾ, ਤੇ ਲਈ ਵੀ ਬੜੀ ਔਖੀ ਜਦੋਂ ਲਈ ਸੀ, ਤੇ ਉਹ ਖਰਾਬ ਹੋ ਗਈ ਤੇ ਇਹ ਕਰਕੇ ਬੜਾ ਔਖਾ। ਚਲੋ ਤੁਸੀਂ ਜਦੋਂ ਕਿਹਾ ਵੀ ਕੋਈ ਨਹੀਂ ਆਪਾਂ ਤੁਹਾਡੇ ਨਾਲ ਆ, ਤੇ ਥੋੜ੍ਹਾ ਹੌਸਲਾ ਹੋਇਆ ਵੀ ਨਹੀਂ, ਹਾਂ ਬਿਲਕੁਲ ਵੀ ਨਾਲ।
ਵੈਸੇ ਮਨ 'ਚ ਤੇ ਕਈ ਵਲਵਲੇ ਆਉਂਦੇ ਹੋਣਗੇ ਕਿ ਇੰਨੀ ਵੱਡੀ ਸੇਵਾ ਵਾ, ਕਿੱਦਾਂ ਹੋਊ, ਹੁੰਦਾ ਹੀ ਆ ਮਨ ਦੇ ਵਿੱਚ ਕਿ ਇਹ ਕੌਣ ਆ ਗਏ ਆ, ਕੀ ਸਹਿਯੋਗ ਕਰ ਦੇਣਗੇ, ਹਨਾ? ਹੁੰਦਾ ਕੀ ਯਾਰ ਮਨ ਦੇ ਵਿੱਚ ਵਲਵਲੇ?
ਨਹੀਂ, ਪਰ ਆਪਣੇ ਪਤਾ ਨਹੀਂ ਕੀ ਚੱਕਰ, ਰੱਬ ਵੱਲੋਂ ਹੀ ਜਾਂ ਕੀ ਯਕੀਨ ਜਿਹਾ ਹੋ ਗਿਆ ਜਦੋਂ ਤੁਸੀਂ ਕਿਹਾ ਵੀ ਨਹੀਂ ਆਪਾਂ ਕਰਾਂਗੇ, ਕੋਈ ਗੱਲ ਨਹੀਂ, ਤੇ ਆਪਣੇ ਮਨ 'ਚ ਵੈਸੇ ਆਇਆ ਨਹੀਂ ਇਹ ਚੀਜ਼, ਸਾਨੂੰ ਪਤਾ ਵੀ ਨਹੀਂ ਆਇਆ। ਹਾਂਜੀ।
ਵੈਸੇ
ਰੱਖਿਆ ਤੁਹਾਡੇ ਤੇ, ਵਿਸ਼ਵਾਸ ਰੱਖਿਆ ਤੁਹਾਡੇ ਤੇ, ਇਹੋ ਜਿਹੀ ਗੱਲ ਨਹੀਂ।
ਅਸਲ ਕਹਿੰਦੇ ਨੇ ਗੁਰੂ ਦੇ ਸਿੱਖ ਨੂੰ ਗੁਰੂ ਦੇ ਸਿੱਖ ਤੇ ਵਿਸ਼ਵਾਸ ਹੁੰਦਾ, ਗੱਲ ਤੇ ਹੋ ਜਾਂਦੀ ਹੈ। ਭਾਈ ਸਾਹਿਬ, ਜਦੋਂ ਪਹਿਲੇ ਦਿਨ ਮਿਲੇ ਸੀ ਨਾ, ਮੈਂ ਇਸ ਵੀਰ ਨਾਲ ਅਜੇ ਵੀ ਉਹ ਥੱਲੇ ਆਪਾਂ ਗੱਲ ਕੀਤੀ ਸੀ, ਜਿਹੜੀ ਜਗ੍ਹਾ ਤੇ ਅਸੀਂ ਖੜ੍ਹ ਕੇ ਹੁਣ ਰਿਕਾਰਡਿੰਗ ਕੀਤੀ ਸੀ ਨਾ, ਉਸ ਜਗ੍ਹਾ ਤੇ ਖੜ੍ਹਾ ਤੇ ਡਰਮ ਸਾਫ਼ ਕਰਨ ਡਿਆ ਸੀ ਤੇ ਮੀਂਹ ਦੇ ਵਿੱਚ ਵੀ ਇਹਦੇ ਅੱਖਾਂ ਦੇ ਅੱਥਰੂ ਬਿਆਨ ਬਹੁਤ ਕੁਝ ਕਰਦੇ ਸੀ। ਮੈਂ ਉਦੋਂ ਦੀ ਗੱਲ ਕੀਤੀ ਆ ਕਿ ਜਿੱਦਣ ਮੀਂਹ ਪੈਣ ਡਿਆ ਸੀ, ਆਪਾਂ ਸਾਰੇ ਆਏ ਸੀ, ਜਿੱਦਣ ਗੁਰਮੀਤ ਨੇ ਵੀ ਅੰਦਰੋਂ ਬਿਸਤਰੇ ਕਢਾਏ ਸੀ। ਇੱਕ ਪੇਟੀ ਸਾਨੂੰ ਯਾਦ ਆ ਕਿ ਇੱਕ ਪੇਟੀ ਅਸੀਂ ਖੋਲ੍ਹੀ ਸੀ ਆਣ ਕੇ, ਕਿ ਸੋਚਿਆ ਸੀ ਕਿ ਕੁਝ ਬਚ ਗਿਆ ਹੋਊਗਾ, ਪਰ ਉਹ 'ਚ ਵੀ ਕੁਝ ਨਹੀਂ ਸੀ ਹੈਗਾ ਨਾ।
ਤੇ ਬਿਸਤਰੇ ਦੋਵਾਂ ਤੋਂ ਤਿੰਨ ਤਿੰਨ ਜਣੇ ਕੱਢੇ ਹੀ ਨੇ, ਭਾਰੀ ਹੋ ਗਏ ਪਾਣੀ ਪਾ ਕੇ।
ਇੱਕ ਇੱਕ ਰਜਾਈ ਨੂੰ ਦੋ ਦੋ ਤਿੰਨ ਤਿੰਨ ਜਣੇ ਚੁੱਕਦੇ ਸੀ।
ਭਾਰੀ ਹੋ ਗਏ ਨਾ ਪਾਣੀ ਦੇ ਨਾਲ ਭਰ, ਅਲਮਾਰੀਆਂ 'ਚ ਸਾਰਾ ਸਮਾਨ ਖਰਾਬ ਹੋ ਗਿਆ, ਬੈੱਡ ਖਰਾਬ ਹੋ ਗਏ, ਪੇਟੀਆਂ ਖਰਾਬ ਹੋ ਗਈਆਂ, ਕੋਈ ਚੀਜ਼ ਬਚੀ ਨਹੀਂ ਤੇ।
ਨਵੇਂ ਬਿਸਤਰੇ ਆਉਣਗੇ ਜੀ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ।
ਚਾਹੀਦਾ ਵਾ। ਹਾਂਜੀ, ਸਾਰਾ ਕੁਝ ਨਵਾਂ ਚਾਹੀਦਾ। ਹਾਂਜੀ।
ਕੋਈ ਗੱਲ ਨਹੀਂ, ਨਵਾਂ ਘਰ ਬਣ ਗਿਆ, ਨਵੇਂ ਬਿਸਤਰੇ, ਨਵੇਂ ਮੰਜੇ, ਬੜੀ ਗੁਰੂ ਸਾਹਿਬ ਦੀ ਸੰਗ।
ਕਿਰਪਾ ਹੋ ਗਈ, ਹਾਂਜੀ, ਕਿਰਪਾ ਮਾਲਕ ਦੀ ਆ, ਤੁਹਾਡੇ ਰਾਹੀਂ ਹੋਈ ਆ। ਕਰਾਈ ਤੇ ਮਾਲਕ ਨੇ ਆ, ਪਰ ਤੁਹਾਡੇ ਰਾਹੀਂ NRI ਵੀਰਾਂ ਦੇ ਸਹਿਯੋਗ ਦੇ ਨਾਲ ਇੱਥੋਂ ਤੱਕ ਕਾਰਜ ਪਹੁੰਚਾ।
ਅੱਛਾ, ਤੁਸੀਂ ਵਿਚਰਦੇ ਰਹਿੰਦੇ ਹੋ ਪਿੰਡਾਂ ਦੇ ਵਿੱਚ, ਕਿੱਦਾਂ ਦਾ ਸਹਿਯੋਗ ਮਿਲਿਆ NRI ਭਰਾਵਾਂ ਦਾ?
ਬਹੁਤ ਜ਼ਿਆਦਾ ਜੀ। ਕਿਉਂਕਿ ਅਜੇ ਤੱਕ ਆਪਾਂ ਅੱਗੇ ਗੱਲਾਂ ਕਰਨ ਡਏ ਹਾਂ ਵੀ ਹੜ੍ਹ ਪਏ ਨੂੰ 4-5 ਮਹੀਨੇ ਹੋ ਗਏ ਆ, ਅਜੇ ਤੱਕ ਸੰਸਥਾਵਾਂ ਆਣ ਕੇ ਸੇਵਾ ਕਰ ਰਹੇ ਆ। ਅਜੇ 4-5 ਦਿਨ ਹੋ ਗਏ ਸਾਡੇ ਪਿੰਡ ਆਣ ਕੇ ਨਗਦੀ ਰਾਸ਼ੀ ਦੇ ਕੇ ਗਏ ਆ ਸੰਸਥਾ ਵਾਲੇ। ਦੱਸੋ, ਹਜ਼ਾਰ ਹਜ਼ਾਰ ਰੁਪਇਆ ਪ੍ਰਤੀ ਘਰ ਨੂੰ, ਕਈਆਂ ਨੂੰ 2000 ਵੀ ਦਿੱਤਾ, ਬਿਸਤਰੇ ਦਿੱਤੇ, ਕੰਬਲ ਵਗੈਰਾ, ਬਿਸਤਰੇ ਸਭ ਕੁਝ ਦੇ ਕੇ ਗਏ ਆ। ਅਜੇ ਤੱਕ ਬਹੁਤ ਸਹਿਯੋਗ ਦੇਣ ਡਏ।
ਅੱਛਾ, ਜਿਹੜੀ ਸੰਗਤ ਭਾਈ ਸਾਹਿਬ ਸਹਿਯੋਗ ਕਰਦੀ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਉਹਨਾਂ ਦਾ ਧੰਨਵਾਦ ਹੀ ਕਰ ਸਕਦੇ ਹਾਂ ਜੀ। ਦਿਨ ਦੁਗਣੀ ਮਹਾਰਾਜ ਤਰੱਕੀਆਂ ਬਖਸ਼ੇ, ਦੇਸਾਂ ਵਿਦੇਸਾਂ ਵਿੱਚ ਚੜ੍ਹਦੀਆਂ ਕਲਾ ਕਰੇ ਮਾਲਕ। ਹੋਰ ਕੀ ਕਹਿ ਸਕਦੇ।
ਮੰਗਪ੍ਰੀਤ, ਫਿਰ ਮਿਲਦੇ ਹਾਂ ਕੁਝ ਦਿਨਾਂ ਦੇ ਬਾਅਦ ਚ, ਕਿਉਂਕਿ ਲੈਂਟਰ ਦੇ 20 ਕੁ ਦਿਨ ਤਾਂ ਲੱਗਣਗੇ ਹੁਣ ਲੈਂਟਰ ਖੋਲ੍ਹਣ ਵਾਸਤੇ।
ਆ 20 ਲੱਗ ਜਾਂਦੇ।
20 ਤੋਂ ਪਲੱਸ ਹੀ ਲੱਗ ਜਾਂਦੇ।
20 ਲੱਗ ਹੀ ਜਾਂਦੇ 20 ਤਕਰੀਬਨ।
ਫਿਰ ਚੜ੍ਹਦੀ ਕਲਾ ਨਾਲ ਨਾਲੋਂ ਨਾਲ ਮਿਸਤਰੀਆਂ ਨੂੰ ਕਹਿ ਦੇ ਕਿ ਪਲਸਤਰ ਕਰ ਦੇਣ, ਕਿ ਆਪਾਂ ਚਲੋ ਆਹ ਸਿਆਲ ਵੈਸੇ ਤਕਰੀਬਨ ਤਕਰੀਬਨ ਲੰਘ ਹੀ ਜਾਣਾ, ਕੋਈ ਗੱਲ ਨਹੀਂ, ਪਰ ਅਗਲੀਆਂ ਸਰਦੀਆਂ ਤੇ ਗਰਮੀਆਂ ਜਿਹੜੀਆਂ ਵਾ, ਆਪਾਂ ਇਸ ਨਵੇਂ ਘਰ ਦੇ ਵਿੱਚ ਬਿਤਾਵਾਂਗੇ।
ਬਿਲਕੁਲ, ਬਿਲਕੁਲ, ਹਾਂਜੀ ਜੀ, ਬਿਲਕੁਲ, ਬਿਲਕੁਲ। ਸ਼ੁਕਰ ਹੈ ਮਹਾਰਾਜ ਦਾ ਜੀ। ਇਹ ਤੇ ਮੀਂਹ ਆਉਂਦਾ, ਸਾਨੂੰ ਤੇ ਡਰ ਲੱਗਦਾ ਵੀ ਕਿਤੇ ਉਹ ਛੱਤ ਡਿੱਗ ਨਾ ਪਵੇ, ਕਿ ਗਾਡਰ ਗਲ ਗਏ ਸੀ ਹਨਾ, ਪੁਰਾਣੇ ਕਮਰੇ ਪਏ ਸੀ ਤੇ ਉਹ ਪਾਣੀ ਆਉਣ ਨਾਲ ਹੋਰ ਖਰਾਬ ਹੋ ਗਏ, ਹੋਰ ਕੰਮ ਖਰਾਬ ਹੋ ਗਿਆ। ਹਾਂਜੀ, ਤੇ ਸ਼ੁਕਰ ਹੈ
ਜਾ ਕੇ ਨਾ ਸ਼ੁਕਰਾਨਾ ਕਰਿਆ ਕਰੋ ਗੁਰੂ ਸਾਹਿਬ ਦਾ ਜਿੰਨਾ ਵੀ ਹੋਵੇ। ਮੈਂ ਤੈਨੂੰ ਵੀਰ ਨੂੰ ਇੱਕ ਵਾਅਦਾ ਕੀਤਾ ਸੀ ਕਿ ਤੂੰ ਗੁਰੂ ਘਰ ਦਾ ਗ੍ਰੰਥੀ ਆ, ਪ੍ਰਚਾਰਕ ਆ, ਹਨਾ, ਤੇ ਉਹ ਜ਼ਿੰਮੇਵਾਰੀਆਂ ਨਿਭਾਉਂਦਾ ਰਹੀਂ, ਹਨਾ। ਤੇ ਅੱਜ ਤੈਨੂੰ ਇੱਕ ਹੌਸਲਾ ਵੀ ਹੋ ਜਾਣਾ ਚਾਹੀਦਾ ਕਿ ਇਹ ਵੀ ਗੁਰੂ ਨੇ ਦਿੱਤਾ ਤੇ ਤੇਰੀ ਉਹ ਜ਼ਿੰਮੇਵਾਰੀ ਹੋਰ ਵੱਧ ਗਈ ਹੈ।
ਬਿਲਕੁਲ, ਬਿਲਕੁਲ, ਹਾਂਜੀ, ਬਿਲਕੁਲ, ਬਿਲਕੁਲ ਜੀ। ਵੇਖੋ, ਸ਼ੁਰੂ ਤੋਂ ਮਹਾਰਾਜ ਦੇ ਲੜ ਲੱਗੇ ਆ ਜੀ, ਤੇ ਮਹਾਰਾਜ ਨੇ ਆਪਣਾ ਸਾਥ ਵੀ ਦਿੱਤਾ। ਉਹ ਕਿਉਂਕਿ ਜੇ ਉਹਨੇ ਦੇਰ ਕੀਤੀ ਹੈ ਤੇ ਕੀ ਤੁਹਾਨੂੰ ਸਾਨੂੰ ਪਰਖਿਆ ਹੀ ਨਹੀਂ, ਡੋਲਦਾ ਕਿ ਨਹੀਂ ਡੋਲਦਾ ਬੰਦਾ, ਇਹ ਚੀਜ਼। ਹਾਂਜੀ, ਤੇ ਆਪਾਂ ਕਿਸੇ ਬੰਨੇ ਨਹੀਂ ਗਏ, ਬਸ ਗੁਰੂ ਸਾਹਿਬ ਤੇ ਵਿਸ਼ਵਾਸ ਰੱਖਿਆ ਤੇ ਮਹਾਰਾਜ ਨੇ ਅੱਜ ਕਿਰਪਾ ਕੀਤੀ।
ਇਸ ਇਲਾਕੇ 'ਚ ਧਰਮ ਪਰਿਵਰਤਨ ਦੀਆਂ ਬਹੁਤ ਸੁਣੀਆਂ ਸੀ ਗੱਲਾਂ ਵੈਸੇ ਮੈਂ ਇਸ ਇਲਾਕੇ 'ਚ।
ਚਲੋ, ਜਿਹੜੇ ਕਰਦੇ ਤੁਹਾਨੂੰ ਪਤਾ ਵਿਸ਼ਵਾਸ ਨਹੀਂ ਫਿਰ ਹੁੰਦਾ। ਜਿਹੜਾ ਆਪਣੇ ਗੁਰੂ ਤੇ ਨਹੀਂ ਰਿਹਾ, ਆਪਣੇ ਪਿਓ ਦਾ ਨਹੀਂ ਬਣਿਆ, ਉਹ ਕਿਸੇ ਕੋਲੋਂ ਕੀ ਲੱਲੂਗਾ?
ਚਾਚੇ ਦਾ ਕੀ ਬਣ ਜਾਊਗਾ? ਗੱਲ ਤੇ ਉਹੀ ਹੋਈ ਨਾ, ਆਪਣੇ ਪਰਿਵਾਰ ਦਾ ਨਹੀਂ ਜਿਹੜਾ ਬਣ ਸਕਦਾ, ਉਹ ਕਿਸੇ ਦਾ
ਹਾਂ, ਕਿਸੇ ਕੋਲੋਂ ਕੀ ਲਊਗਾ? ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਨਹੀਂ ਬਣਿਆ, ਉਹ ਮਤਲਬ ਸਿੱਖ ਹੋ ਕੇ ਕਿਸੇ ਹੋਰ ਧਰਮ ਵੱਲ ਜਾਂਦਾ ਵਾ। ਤੇ ਜਦੋਂ ਗੱਲ ਤੇ ਉਹ ਵੀ ਜਿਹੜਾ ਆਪਣਾ ਨਹੀਂ ਬਣਿਆ, ਆਪਣੇ ਦਾ ਨਹੀਂ ਬਣਿਆ, ਕਿਸੇ ਦਾ ਬਣ ਕੇ ਤੇ ਕਿਸੇ ਕੋਲੋਂ ਕੀ ਲੈ ਲੂ। ਤੇ ਇਹ
ਧਰਮ ਕੋਈ ਨਹੀਂ ਗਾ ਮਾੜਾ, ਸਾਰੇ ਧਰਮਾਂ ਦਾ ਸਤਿਕਾਰ ਕਰੀਦਾ ਵਾ। ਤੇ ਪਰ ਪਿਓ ਇੱਕ ਹੀ ਹੁੰਦਾ ਵਾ। ਹਾਂਜੀ, ਆਪਾਂ ਚਾਚੇ ਤਾਏ ਬਣਵਾ ਲਵਾਂਗੇ, ਪਰ ਪਿਓ, ਪਾਪਾ, ਡੈਡੀ ਕਿਸੇ ਨੂੰ ਨਹੀਂ ਕਹਿ ਸਕਦੇ, ਉਹ ਇੱਕ ਹੀ ਹੁੰਦਾ ਵਾ। ਤੇ ਸਿਰਫ ਜਿਹਦੀ ਗੁਰੂ ਗ੍ਰੰਥ ਸਾਹਿਬ ਪੂਰੀ ਨਹੀਂ ਨਾ ਪਈ ਭਾਜੀ, ਕਿਤੇ ਉਹ ਨਹੀਂ ਜੇ ਪੈਣੀ।
ਨਾਲੇ ਸਾਡੇ ਤੇ ਪਹਿਲੋਂ ਹੀ ਕਿਹਾ ਨਾ, ਗੁਰੂ ਸਾਹਿਬ ਕਹਿੰਦੇ, "ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦਾ।" ਸਾਡੇ ਤੇ ਗੁਰੂ ਸਾਹਿਬ ਨੇ ਹਰ ਇੱਕ ਚੀਜ਼ ਸਿਖਾਈ ਹੋਈ ਆ ਕਿ ਇੱਕ ਓੰਕਾਰ ਸਤਨਾਮ ਵਾਹਿਗੁਰੂ, ਸਾਰਾ ਕੁਝ ਉਹਦੇ ਵਿੱਚ ਆ ਜਾਂਦਾ ਜੀ।
ਅੱਗੇ ਗੱਲ ਕਰਨ ਡਏ ਸਵੇਰੇ ਵੀ ਜਿੰਨੇ ਧਰਮ ਆ, ਬਾਈਬਲ ਆ, ਕੁਰਾਨ ਸ਼ਰੀਫ ਆ, ਇਹ ਸਾਰਿਆਂ ਨੇ ਆਪਣੇ ਧਰਮਾਂ ਦੀ ਸਿਫਤ ਕੀਤੀ ਆ। ਇੱਕ ਗੁਰੂ ਗ੍ਰੰਥ ਸਾਹਿਬ ਆ ਜਿਹਨੇ ਸਾਰਿਆਂ ਧਰਮਾਂ ਦੀ ਸਿਫਤ ਕੀਤੀ, ਕਿਸੇ ਨੂੰ ਮਾੜਾ ਨਹੀਂ ਕਿਹਾ। ਇੱਥੋਂ ਤੱਕ ਮੁਸਲਮਾਨ ਵੀ ਉਹਦੇ ਵਿੱਚ ਬੈਠਾ ਵਾ, ਬਾਬਾ ਫਰੀਦ ਸਾਹਿਬ ਜੀ ਬੈਠੇ ਵਿੱਚ, ਉਹਨਾਂ ਦੀ ਬਾਣੀ ਵੀ।
ਨਹੀਂ, ਗੁਰੂ ਸਾਹਿਬ ਨੇ ਉਸਤਤ ਕੀਤੀ ਆ ਹਰ ਇੱਕ ਦੀ। ਉਹਨਾਂ ਨੇ ਦੱਸਿਆ ਕਿ ਮੁਸਲਮਾਨ ਕਿਹੋ ਜਿਹਾ ਹੋਣਾ ਚਾਹੀਦਾ ਹੈ ਨਾ, ਮੁਸਲਮਾਨ ਮੋਮ ਦਿਲ ਹੋਵੇ। ਮੁਸਲਮਾਨ ਨੂੰ ਕਿਹੋ ਜਿਹਾ ਮੁਸਲਮਾਨ ਨਾ, ਜੇ ਪੜ੍ਹੀਏ ਗੁਰੂ ਸਾਹਿਬ, ਗੁਰੂ ਸਾਹਿਬ ਤੇ ਆਪ ਗੱਲਾਂ ਕਰਦੇ ਆ ਨਾ, ਹਾਂ, ਗਲਤੀਆਂ ਸਾਡੀਆਂ ਕਿ ਇਸ ਤੱਕ ਨਹੀਂ ਪਹੁੰਚ ਸਕੇ, ਹੈ ਨਾ।
ਨਹੀਂ ਪਹੁੰਚ ਸਕੇ ਉਹਨੇ, ਸਾਡੀਆਂ ਗਲਤੀਆਂ, ਸਾਡੇ 'ਚ ਘਾਟਾਂ ਹੈਗੀਆਂ। ਪਰ ਜੇ ਕਿਤੇ ਬਾਣੀ ਪੜ੍ਹੀਏ ਨਾ ਪ੍ਰੇਮ ਨਾਲ, ਬਾਣੀ ਚਪੇੜਾਂ ਮਾਰਦੀ। ਹਾਂਜੀ, ਪਰ ਸਾਡੇ ਕੋਲ ਗਲਤੀਆਂ ਹੁੰਦੀਆਂ, ਅਸੀਂ ਨਹੀਂ ਉੱਥੇ ਉਤਰਦੇ।
ਇਨਸਾਨ ਤੇ ਹੈ ਹੀ ਗਲਤੀਆਂ ਦਾ ਪੁਤਲਾ ਜੀ।
ਗਲਤੀ ਪੁਤਲਾ ਵਾ, ਭਾਵੇਂ ਭੁੱਲਣ ਅੰਦਰ ਸਭ ਕੋ, ਆ ਭੁੱਲ ਗੁਰੂ ਕਰਤਾਰ। ਜੇ ਇੱਕ ਗੁਰੂ ਨਹੀਂ ਗਾ ਭੁੱਲਦਾ, ਇਨਸਾਨ ਭੁੱਲ ਜਾਂਦਾ।
ਮੰਗਪ੍ਰੀਤ, ਫਿਰ ਹੁਣ ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੇਵਾ ਕਰਨ ਜਾਂਦੇ ਹੁੰਦੇ ਹੋ?
ਹਾਂ, ਜਾਈਦਾ ਜੀ, ਜਾਈਦਾ ਜਦੋਂ ਫ੍ਰੀ ਹੋਈਦਾ ਕਿਤੇ ਗੁਰ। ਹਾਂ ਹਾਂ, ਲੱਗਦੀ ਡਿਊਟੀ ਜੀ।
ਤੇ ਨਾਲ ਨਾਲ ਫਿਰ ਘਰ ਦੀ ਸੇਵਾ ਵੀ ਨਾਲ ਚੱਲਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਾਰੇ ਬੰਨੇ ਵੇਖੀਦਾ ਜੀ। ਹਾਂਜੀ, ਬਾਕੀ ਵੀਰ ਹੁਣੀ ਨਾਲ ਆ, ਚਲੋ ਆ ਜਾਂਦੇ ਫੋਨ ਕਰੀਦਾ। ਹਾਂਜੀ, ਇਹ ਵੀ ਚਲੋ ਆਉਂਦੇ ਰਹੇ ਆ, ਜਦੋਂ ਫੋਨ ਕੀਤਾ ਉਸ ਵੇਲੇ ਆ ਜਾਂਦੇ, ਕੋਈ ਕੰਮ ਆ, ਕੋਈ ਸਲਾਹ ਲੈਣੀ, ਕੁਛ ਵੀ ਜਿਹੜਾ ਨਹੀਂ ਚੀਜ਼ ਤੇ ਪਤਾ ਲੱਗਾ ਉਹਨਾਂ ਨੂੰ ਪੁੱਛ ਲਈਦੀ ਆ।
ਵੱਡਿਆਂ ਦਾ ਸਹਿਯੋਗ ਵੀ ਹੁੰਦਾ ਤੇ ਵੱਡਿਆਂ ਦਾ ਆਸ਼ੀਰਵਾਦ ਵੀ ਹੁੰਦਾ ਜੀ। ਕਿਉਂ ਭਾਈ ਸਾਹਿਬ ਜੀ, ਵੱਡੇ ਹੋਣ ਦੇ ਨਾਤੇ ਤੁਸੀਂ ਜ਼ਬਾਨ ਨਿਭਾ
ਹਾਂਜੀ ਹਾਂਜੀ, ਨਿਭਾ ਰਹੇ ਹਾਂ ਜੀ, ਜਿੱਥੇ ਆਖੇ ਹਾਜ਼ਰ ਹਾਂ, ਕੋਈ ਗੱਲ ਨਹੀਂ ਹੈ।
ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਮੰਗਪ੍ਰੀਤ ਤੈਨੂੰ, ਤੇਰੇ ਪਰਿਵਾਰ ਨੂੰ। ਇਸੇ ਤਰ੍ਹਾਂ ਖੁਸ਼ ਰਹੋ, ਆਬਾਦ ਰਹੋ। ਕੁਛ ਦਿਨਾਂ ਦਾ ਸਫ਼ਰ ਆ ਸਾਡਾ, ਅਸੀਂ ਸ਼ਾਇਦ ਹੋਰ ਮੰਗਪ੍ਰੀਤ ਦੇ ਘਰ ਦੇ ਵਿੱਚ ਹੋਵਾਂਗੇ, ਪਰ ਇੱਕ ਯਾਦਾਂ ਰਹਿ ਜਾਣਗੀਆਂ, ਅਪੁੱਲ ਯਾਦਾਂ ਹੋਣਗੀਆਂ, ਇਹਦੇ ਵਿੱਚ ਜੁੜੀਆਂ ਹੋਣਗੀਆਂ ਕਿ ਸੰਗਤ ਯੂਕੇ ਤੋਂ ਆਈ ਸੀ, ਸੰਗਤ ਪੁਰਤਗਾਲ ਦੀ ਸੀ, ਉਹ ਬੋਰ ਕਰਾ ਗਏ, ਸੰਗਤ ਆਇਰਲੈਂਡ ਤੋਂ ਸੀ, ਉਹਨਾਂ ਸੇਵਾਵਾਂ ਦੇ ਦਿੱਤੀਆਂ, ਸੰਗਤ ਯੂਰਪ ਤੋਂ ਸੀ, ਉਹਨਾਂ ਨੇ ਸੇਵਾਵਾਂ ਦੇ ਦਿੱਤੀਆਂ। ਹਰ ਇੱਕ ਪਾਸਿਓਂ ਇੱਥੋਂ ਆਪਾਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ ਤੇ ਅਨੇਕਾਂ ਸੇਵਾਵਾਂ ਜਿਹੜੀਆਂ ਸਾਡੀ ਇੱਥੋਂ ਦੀ ਸੰਗਤ ਨੇ ਪ੍ਰਵਾਨ ਕੀਤੀਆਂ। ਹਰ ਇੱਕ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਤੁਸੀਂ ਜੁੜੇ ਰਹੋ Akaal Aid ਦੀਆਂ ਸੇਵਾਵਾਂ ਦੇ ਨਾਲ। ਕੋਸ਼ਿਸ਼ ਕਰਦੇ ਰਵਾਂਗੇ ਕਿ ਚੰਗੇ ਕਾਰਜਾਂ ਦੀ ਪਹਿਲ ਦਿੱਤੀ ਜਾਵੇ, ਚੰਗੇ ਕਾਰਜਾਂ ਨੂੰ ਪਹਿਲ ਦਿੱਤੀ ਜਾਵੇ। ਜ਼ਿੰਮੇਵਾਰੀਆਂ ਅਕਾਲ ਚੈਨਲ ਦੀਆਂ ਵੀ ਆ, Akaal Aid ਦੇ ਨਾਲ ਨਾਲ ਸੇਵਾਵਾਂ ਚੱਲ ਰਹੀਆਂ ਵਾ, ਸੇਵਾਵਾਂ ਤੁਹਾਡੇ ਸਾਹਮਣੇ ਆ। ਮਿਸਤਰੀ ਸਾਹਿਬ ਵੀ ਲੱਗੇ ਹੋਏ ਆ, ਆਪਣੀਆਂ ਸੇਵਾਵਾਂ ਦੇ ਰਹੇ ਆ ਇਸ ਟਾਈਮ ਦੇ ਉੱਤੇ। ਥੋੜ੍ਹੀ ਦੇਰ ਤੱਕ ਜਿਹੜੀ ਲੈਂਟਰ ਦੀ ਪ੍ਰਕਿਰਿਆ ਜਿਹੜੀ ਸੀ ਉਹ ਖਤਮ ਹੋ ਜਾਣੀ ਆ ਤੇ ਉਹ ਤੋਂ ਬਾਅਦ ਦੇ ਵਿੱਚ ਅਗਲਾ ਪ੍ਰੋਸੈਸ ਪਲਸਤਰ ਹੋਣਾ, ਫਰਸ਼ ਪੈਣੇ, ਬਹੁਤ ਵੱਡੀਆਂ ਸੇਵਾਵਾਂ ਹੁੰਦੀਆਂ। ਹਰ ਕਾਰਜ ਦੇ ਵਿੱਚ ਤੁਹਾਡਾ ਵਡਮੁੱਲਾ ਯੋਗਦਾਨ ਮਿਲਿਆ, ਉਸ ਦਾ ਅਸੀਂ ਸਹਿਯੋਗ ਦਾ ਧੰਨਵਾਦ ਵੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਆਸ ਰੱਖਦੇ ਹੁੰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਸਹਿਯੋਗੀ ਬਣੇ ਰਹੋਗੇ। ਇੱਕ ਨਹੀਂ, ਕਈ ਕਾਰਜ ਚੱਲਦੇ ਆ ਪੰਜਾਬ ਦੇ ਵਿੱਚ, ਸੇਵਾਵਾਂ ਚੱਲਦੀਆਂ, ਉਹਨਾਂ ਕਾਰਜਾਂ ਦੇ ਵਿੱਚ ਆਪਣਾ ਇਸੇ ਤਰ੍ਹਾਂ ਸਹਿਯੋਗ ਜਾਰੀ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।